ਹੈ? ਨਹੀਂ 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 ਨਹੀਂ, ਮੂੰਹ ਤੇ ਨਹੀਂ ਭਰਾ ਉਹਦੇ। ਹਰਮਨ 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 ਹਰਮਨ। ਗਾਇਸ, ਹੁਣ ਆਪਾਂ ਹੰਗਰੀ ਪੁਆਇੰਟ ਆਏ ਆ ਖਾਣ ਤੇ ਅੱਜ ਦੇ ਵੈਡਨਸਡੇ ਦੀ ਆਫਰ ਹੁੰਦੀ ਤੇ ਚੱਲੀਏ ਹੁਣ ਆਪਾਂ ਹੰਗਰੀ ਪੁਆਇੰਟ ਖਾਇਓ। ਇੱਥੇ ਹੁਣ ਜਗ੍ਹਾ ਨਹੀਂ ਹੈਗੀ। ਗਾਇਸ, ਹੁਣ ਹਰਮਨ ਲੈ ਕੇ ਆ ਚੁੱਕਾ ਪੀਜ਼ੇ ਤੇ ਦੋ, ਉਹ ਦੋ ਹੀ ਆਏ ਆ। ਚਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਦੇ ਵਿੱਚ। ਤੇ ਗਾਇਸ, ਅੱਜ ਹੈਗੀ ਆ ਛੁੱਟੀ ਐਨੂਅਲ ਫੰਕਸ਼ਨ ਦੀ ਤੇ ਅੱਜ ਹੈਗਾ ਆ ਟਿਊਜ਼ਡੇ ਸ਼ਾਇਦ। ਹਾਂ, ਅੱਜ ਟਿਊਜ਼ਡੇ, ਕੱਲ੍ਹ ਵੈਡਨਸਡੇ। ਨਹੀਂ ਨਹੀਂ, ਪਤਾ ਨਹੀਂ ਯਾਰ ਕੀ ਵਾਰ ਅੱਜ। ਤੇ ਗਾਇਸ, ਅੱਜ ਹਜੇ ਵੀ ਕੰਮ ਚੱਲਦੀ ਰਿਹਾ ਘਰੇ। ਤੇ ਆਹ ਵੇਖੋ ਯਾਰ, ਪੱਗ ਦਾ ਡੱਬ ਪੈ ਗਿਆ, ਇੱਥੋਂ ਚਿੱਟਾ ਇੱਥੋਂ ਕਾਲਾ। ਵੇਖਿਓ, ਇੱਥੋਂ ਐਨੀ ਲਕੀਰ ਇੱਧਰੋਂ ਤੇ ਇੱਕ ਇੱਧਰੋਂ ਵੀ ਸ਼ੇਪ ਬਣੀ ਪਈ ਮੱਥੇ 'ਚ। ਤੇ ਹੁਣ ਗਾਇਸ ਪੱਗ ਪੁੱਗ ਬੰਨ੍ਹਣਾ ਜਾਂ ਪਰਨਾ ਬੰਨ੍ਹਣਾ, ਪਰਨਾ ਪੁਰਨਾ ਬੰਨ੍ਹ ਕੇ ਫਿਰ ਤੁਹਾਨੂੰ ਗਾਇਸ ਮਿਲਦੇ ਆ। ਬਾਏ ਗਾਇਸ, ਘਰ ਦਾ ਕੰਮ ਕਰਾ ਲਈਏ। ਹਾਂਜੀ ਦੋਸਤੋ, ਤੁਹਾਡੇ ਭਰਾ ਨੇ ਬੰਨ੍ਹ ਲਈ ਆ ਪੱਗ ਤੇ ਪੱਗ ਹੁਣ ਬੰਨ੍ਹ ਕੇ, ਮਤਲਬ ਪੱਗ ਟਾਈਪ ਆਹ ਪੱਗ ਹੀ ਆ, ਨਿੱਕੀ ਪੱਗ ਬੰਨ੍ਹ ਲਈ ਆ ਤੇ ਬੰਨ੍ਹ ਕੇ ਹੁਣ ਗਾਇਸ ਚੱਲਦਾ ਮੈਂ ਦੁਕਾਨੇ। ਤੇ ਟੋਰ ਤਾਂ ਕੱਢੀ ਥੋੜ੍ਹੀ ਜਿਹੀ ਕਿਉਂਕਿ ਅੱਜ ਹਰਮਨ ਦਾ ਜਨਮ ਦਿਨ ਆ, ਸਾਰਿਆਂ ਨੇ ਹਰਮਨ ਨੂੰ ਵਿਸ਼ ਕਰ ਦੇਣੀ ਹੈ ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਨਹੀਂ ਪਤਾ। ਤੇ ਹੁਣ ਕਰੀਏ ਕੰਮ ਤੇ ਤੁਹਾਨੂੰ ਬਾਅਦ ਚ ਮਿਲਦਾ ਗਾਇਸ। ਹਾਂਜੀ ਗਾਇਸ, ਕੰਮ ਜਾਰੀ ਹੈ, ਜੋਰਾਂ ਸ਼ੋਰਾਂ ਨਾਲ ਚੱਲਣ ਦਿਆ ਕੰਮ। ਤੇ ਗਾਇਸ, ਅੱਜ ਦੀ ਦਿਹਾੜੀ 'ਚ ਕੰਮ ਮੁਕਾ ਦੇਣਾ ਆ ਤੇ ਅੱਜ ਕੰਮ ਮੁੱਕ ਜਾਣਾ ਆ। ਤੇ ਤੁਹਾਨੂੰ ਮੈਂ ਵੀਡੀਓ ਵਿਖਾ ਦਾਂਗਾ, ਮਤਲਬ ਕੰਮ ਹੋਣ ਦਿਆ, ਇਹ ਵੀ ਬਾਹਰ ਹੋਣ ਦਿਆ, ਪਰ ਘੱਟਾ ਬੜਾ ਤਾਂ ਕਰਕੇ ਮੈਂ ਅੰਦਰ ਆ। ਤੇ ਤੁਹਾਨੂੰ ਬਾਅਦ ਚ ਮਿਲਦੇ, ਥੋੜ੍ਹਾ ਹੋਰ ਕੰਮ ਕਰਾ ਲਈਏ। ਗਾਇਸ, ਇੱਧਰ ਅਜੇ ਅੰਦਰ ਵੀ ਥੱਲੇ ਕੰਮ ਚੱਲ ਰਿਹਾ, ਮੋਟਰ ਦੀ ਤਾਰ ਦਾ ਅੰਦਰ ਪਾਉਣੀ ਆ ਤਾਰ ਤੂਰ। ਤੇ ਜਸ ਭਾਈ, ਕੀ ਹਾਲ ਓਏ? ਮੰਮਾ ਵੇਖ ਇਹਦੇ ਕਿੱਦਾਂ ਖੁਸ਼ਕੀ ਮੂੰਹ ਤੇ, ਖੁਸ਼ਕੀ ਵੇਖ ਇਹਦੇ ਮੂੰਹ ਤੇ ਜਿੱਦਾਂ ਆਹੋ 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 ਪੰਜਾਬ ਭਰਾ ਖੁਸ਼ਕੀ ਫਿਰ ਮਾਮਾ ਲਾ ਗਿਆ ਕਰੀਮ।
ਮੈਨੂੰ ਲੱਗਦਾ ਫੇਅਰ ਲਵਲੀ ਮਾਲੇ
ਤੇ ਗਾਇਸ, ਹੁਣ ਆਪਾਂ ਚੱਲੇ ਸਮਾਨ ਲੈਣ ਤੇ ਸਮਾਨ ਲੈ ਕੇ ਆ ਗਏ। ਹੋ ਜੀ ਮੇਰੇ ਪਿੱਛੇ ਬੋਲੇ ਯਾਰ, ਮਿਸਤਰੀ ਸਾਹਿਬ ਆਏ ਨੇ। ਜਸ ਭਾਈ, ਅਹ ਜਸ ਭਾਈ ਹੁਣ ਆਪਣੇ ਘਰ ਨੂੰ ਚੱਲੇ ਨੇ। ਚੰਗਾ ਜਸ ਭਾਈ, ਫਿਰ ਮੈਂ ਤਾਂ ਆਖਣਾ ਖਾਇਆ ਪਿਆ। ਜਸ ਭਾਈ ਦੀ ਐਵੇਂ ਲੱਗੇ, ਕੀ ਕਰਨਾ ਘਰੇ ਆ ਕੇ, ਕੋਈ ਨਹੀਂ ਹੈਗਾ। ਮਤਾਬ ਹੀ ਕਿਹੜਾ ਇੱਥੇ ਹੈ ਪਿਆ ਮਾਮਾ, ਕੀ ਕਰਨਾ ਜਾ ਕੇ।
ਹੈਲੋ।
ਪਾਣੀ ਖਾ ਕੇ ਤੇ ਬੈਠਾ ਬੈੱਡ ਤੇ ਲੰਮੇ ਪਿਆ ਆ। ਤੇ ਮੈਂ ਸੋਚਣਾ ਕਰੀਏ ਕੁਝ, ਕਰੀਏ ਕੁਝ ਕੰਮ ਸਕੂਲ ਦਾ, ਪਰ ਮੈਂ ਸੋਚਿਆ ਫਿਰ ਕੱਲ੍ਹ ਦੀ ਛੁੱਟੀ ਆ, ਰਾਤ ਨੂੰ ਕਰਾਂਗੇ ਆ ਕੇ, ਇਸ ਕਰਕੇ। ਤੇ ਖਲਾਰਾ ਤੁਹਾਨੂੰ ਵਿਖਾਵਾਂ ਕਿਤੇ, ਚੈੱਕ ਕਰੋ ਕਿੰਨਾ ਘੱਟਾ ਪਿਆ ਯਾਰ।
ਹੂੰ ਤੇ ਗਾਇਸ ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚੋਂ। ਨੂਰ ਆਇਆ ਸੀ, ਪਤਾ ਨਹੀਂ ਕੀ ਕਰਨ ਆਇਆ ਸੀ, ਆਵਾਜ਼ ਮਾਰ ਕੇ ਚਲ ਗਿਆ। ਉਹਨੂੰ ਮੈਂ ਫੋਨ ਮਾਰਿਆ, ਚੁੱਕਣ ਨਹੀਂ ਦਿਆ, ਹੁਣ ਪਤਾ ਨਹੀਂ ਕੀ ਗੱਲ ਆ। ਗਾਇਸ ਇਹ ਦੀਪ ਹੋਣੀ ਤੇ ਨੂਰ ਹੋਣੀ ਆਏ, ਐਵੇਂ ਹੱਥ ਕਰਾਉਂਦੇ ਆਂਦੇ, ਗੁੱਡੇ ਵੇਖੇ, ਗੱਡੂ ਵੇਖ ਕੇ ਤੇ ਡੁੱਲ ਗਏ ਨਾਲ ਹੀ। ਹੂੰ ਹੈ ਨਹੀਂ ਹੈਗਾ ਮੇਰੇ ਕੋਲ ਕੁਝ ਵੀ। ਤੂੰ ਕੀ ਜਾਣੇ ਇਹਨਾਂ ਦੀਆਂ ਹਾਲਤਾਂ। ਉਹ ਇਹਨੂੰ ਧੱਕਾ ਦੇ ਦਈਏ।
ਦੇ ਦੇ।
ਗਾਇਸ ਜਸ ਭਾਈ ਫਿਰ ਤੋਂ ਅੱਜ ਜਸ ਭਾਈ ਆਂਦੇ ਆਇਆ ਮੜਾ ਕੰਮ ਜਾਣਾ, ਤੇ ਜਸ ਭਾਈ ਨਾਲ ਫਿਰ ਮੈਂ ਕੰਮ ਹੋ ਗਿਆ, ਤੇ ਫਿਰ ਤਾਂ ਮਿਲਦੇ ਗਾਇਸ ਬਾਅਦ ਵਿੱਚ। Harman ਦਾ ਬਰਥਡੇ ਅੱਜ, Harman ਆਉਂਦਾ ਫਿਰ ਚੱਲਦੇ ਜਾਈ ਟਿਊਸ਼ਨ ਤੇ। ਥੋੜੇ ਦੇਰ ਤੱਕ ਹੁਣ ਮੈਂ ਚੱਲ ਜਾਣਾ ਗਾਇਸ ਟਿਊਸ਼ਨ ਤੇ। Harman ਆ ਚੁੱਕਾ ਸਕੂਲੋਂ ਤੇ Harman ਹੁਣ ਰੋਟੀ ਖਾਣ ਦਿਆ। ਫਿਰ ਗਾਇਸ ਚੱਲਦੇ ਆ ਟਿਊਸ਼ਨ ਤੇ ਆਪਾਂ ਤੇ ਚਲੀਏ। Harman ਦਾ ਪਾਰਟੀ ਕਰਨੀ, ਕਦੋਂ ਕਰਨੀ? ਮੈਂ ਸ਼ਾਮ ਨੂੰ ਕਰਾਂਗੇ। ਤੇ ਬੱਤੀ ਬੱਤੀ ਬੰਦ ਕਰੀਏ ਤਾਂ ਆਹ ਖਲਾਰਾ ਜਿਹੜਾ ਥੋੜਾ ਜਿਹਾ ਮੈਂ ਵੀ ਸਾਂਭ ਲਾਂ, ਭਰਾ ਹੀ ਨਹੀਂ ਬੇਸ਼ਰਮੀ ਨਹੀਂ ਵਿਖਾਈ ਦੀ। ਤੇ Harman ਦੀ ਵੇਟ ਕਰਨਾ, Harman ਅਜੇ ਤੱਕ ਨਹੀਂ ਆਇਆ, ਪਤਾ ਨਹੀਂ ਕੀ ਗੱਲ ਆ ਉਹਨੂੰ। ਤੇ ਚਾਰ ਵੀਹ, ਚਾਰ ਪੰਦਰਾਂ ਹੋ ਗਏ ਆ, ਉਹਨੂੰ ਮੈਂ ਚਾਰ ਦਸ ਦਾ ਟਾਈਮ ਦਿੱਤਾ, ਅਜੇ ਤੱਕ ਨਹੀਂ ਆਇਆ ਗਾਇਸ। ਤੇ ਹੁਣ ਆਪਾਂ ਚੱਲਦੇ ਹਾਂ ਗਾਇਸ ਟਿਊਸ਼ਨ ਦੇ ਬਾਅਦ, Harman ਦੀ ਵੇਟ ਆਊਗਾ ਤੇ ਚੱਲ ਜਾਂਗੇ। ਵੱਡੇ ਭਾਈ ਕੀ ਹਾਲ ਚਾਲ ਜੇ? ਚਲੋ ਗਾਇਸ ਚਲੀਏ, ਪਤਾ ਨਹੀਂ ਕਿੰਨਾ। ਗਾਇਸ ਆਪਾਂ ਆ ਚੁੱਕੇ ਟਿਊਸ਼ਨ ਤੋਂ ਤੇ ਹੁਣ ਆਪਾਂ ਚੱਲੇ ਆ ਘਰੇ। ਇਹਨੂੰ ਵੀ ਆਖਿਆ Harman ਦੀ ਪਾਰਟੀ ਤੇ ਆ ਜੀ, ਤੇ ਵੀ ਆਊਗਾ ਹੁਣ। ਓਕੇ ਬਾਏ। ਤੇ ਗਾਇਸ ਇਹ ਗਾਇਸ ਮੰਗਣ ਡਿਆ ਸੀ ਚੋਕਲੇਟਾਂ, ਤੇ ਆਪਾਂ ਚੋਕਲੇਟਾਂ ਦੇਣੀਆਂ ਨਹੀਂ ਇਹਨੂੰ। ਹਾਂ ਆਪਣਾ ਪਿਆਰ, ਆਪਾਂ ਖਾਵਾਂਗੇ ਚੋਕਲੇਟ, ਮੇਰਾ ਵੀਰ ਭਰਾ, ਆਪਾਂ ਖਾਵਾਂਗੇ। ਤੂੰ ਖਾ ਲਈ ਸੀ ਨਾ ਆਪਣੀ? ਚੱਲ ਆ ਵੀ ਖਾਵਾਂਗੇ ਹੁਣ ਆਪਾਂ। ਮਤਾਬ ਓਏ, ਮਤਾਬ ਨੂੰ ਆਵਾਜ਼ ਮਾਰੀ, ਆਂਦਾ ਮੈਨੂੰ ਸੱਦ ਲਿਓ, ਫਿਰ ਆਪਾਂ ਚੱਲਦੇ ਆਂ ਗਾਇਸ। ਮਤਾ Harman ਆਂਦਾ ਸੀ ਇਹਨੂੰ ਲੈ ਆਇਓ। ਗਾਇਸ ਆਪਾਂ ਮਤਾਬ ਹੀ ਇਹਨੂੰ ਲੈ ਆਂਦਾ। ਉਹਦੇ ਘਰੋਂ ਵੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਜਗ ਰਿਹਾ ਹੈ। ਕੈਮਰਾ ਨਹੀਂ ਸਾਫ਼ ਨਹੀਂ। ਕੇਤ ਵੀ ਆ ਚੁੱਕਾ ਹੈ, ਨਹੀਂ ਕੇਤ ਲੈਣ ਦੀ ਪਾਰਟੀ।
ਮੈਂ ਵੇਖੋ ਵਧੀਆ, ਹੁਣ ਮੈਂ ਟਰੈਕ ਸੂਟ ਪਾਇਆ ਸਕੂਲ ਵਾਲਾ, ਹੁਣ ਆ ਪਾਇਆ।
ਨਹੀਂ ਨਹੀਂ, ਇੰਨਾ ਇੰਨਾ ਤੂੰ ਟੋਰ ਕਿੱਥੇ ਕੱਢ ਕੇ ਆਣ ਕੇ ਤੂੰ ਇੰਨੇ ਕੱਪੜੇ
ਮੇਰੇ ਭਰਾ ਦਾ, ਵੱਡੇ ਭਰਾ ਦਾ, ਛੋਟੀ ਮੋਟੀ ਗੱਲ ਨਹੀਂ। ਠੀਕ ਹੈ, ਮੈਂ Harman ਨੂੰ ਦੱਸਣਾ, ਮੈਂ ਇਦਾਂ ਵੀ ਵੇਖੀ।
ਹੈਂ। ਚੱਲ ਠੀਕ ਆ। ਜਗਦੀਪ ਭਾਈ ਤੁਸੀਂ ਨੀ ਮੂੰਹ ਕਰਦੇ ਨੂੰ? ਹਾਂ ਜਗਦੀਪ ਭਾਈ ਬੜੇ ਚਿਰਾਂ ਬਾਅਦ ਵਲੋਗ ਚ ਆਏ ਜੇ।
ਹਾਂਜੀ ਭਾਈ।
ਗਾਇਸ ਮਤਾਬ ਵੀ ਲੈ ਆਇਆ ਹੁਣ ਆਪਣੀ ਸਕੂਟਰੀ ਤੋਂ, ਹੁਣ ਆਪਾਂ ਚੱਲੇ ਆ ਰਹੇ ਮਤਾਬ ਤੋਂ, ਹੁਣ ਆਪਾਂ ਚੱਲੇ ਆ ਖਾਣ ਪੀਣ ਗਾਇਸ। ਚਲੀਏ ਹੈ ਪਤਾ ਨਹੀਂ।
ਕਿੱਥੇ ਗਏ ਇੰਨੇ ਜਾਣੇ ਸੀ? ਆ ਫੋਨ ਤੇ ਲੱਗਾ ਭਾਈ ਉਹ ਕਹਿੰਦਾ।
ਗਾਇਸ ਹੁਣ ਆਪਾਂ ਚੱਲੇ ਆ ਖਾਣ ਪੀਣ ਤੇ ਹੁਣ ਆਪਾਂ ਚੱਲੀਏ ਦਾ ਰੋਹਨ, ਨਹੀਂ ਰਿਆਨ ਬੇਕਰੀ, ਨਹੀਂ ਨਹੀਂ ਰੋਹਨ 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 ਚਲੀਏ। ਆਇਆ ਚੱਲ ਚਲੀਏ। ਹਾਂ ਕੀ ਕਿੰਨੇ ਮੈਂ ਆਪਾਂ ਥੋੜਾ ਲਿਆਉਣੇ, ਕਹਿੰਦਾ ਵੱਡੇ ਹੀ ਲੈ ਆਇਓ। ਇੱਥੇ ਹੁਣ ਜਗ੍ਹਾ ਨਹੀਂ ਹੈਗੀ।
ਭਾਈ ਗਾਲਾਂ ਕੱਢੋ।
ਜੀ ਬਾਏ ਬਾਈ।
ਓਏ ਦੱਸ ਕਿੰਨੇ ਲਾਰਜ ਕਿੰਨੇ ਦਾ ਵਾ?
ਲਾਰਜ ਹੋਣਾ ਆਪਣੇ ਰੇਟ।
ਗਾਇਸ, ਹੁਣ ਆਪਾਂ ਹੰਗਰੀ ਪੁਆਇੰਟ ਆਏ ਆ ਖਾਣ ਤੇ ਅੱਜ ਜਾਂਦੇ ਵੈਡਨਸਡੇ ਦੀ ਆਫਰ ਹੁੰਦੀ ਤੇ ਚੱਲੀਏ ਹੁਣ ਆਪਾਂ ਹੰਗਰੀ ਪੁਆਇੰਟ ਖਾਣ। ਚਲੋ। ਹਾਂਜੀ ਦੋਸਤੋ, ਹੁਣ ਆਪਾਂ ਅੱਜ ਗਏ ਖਾਣ ਪੀਣ, ਪਰ ਇਹਨਾਂ ਤੋਂ ਕੁਝ ਸਿਲੈਕਟ ਨਹੀਂ ਹੁੰਦੇ ਆ। ਆ ਵੇਖ, ਹਰਮਨ ਬੋਏ ਹੁਣ ਦੇ ਆ ਸਮਾਨ ਤੇ ਹੁਣ ਆਪਾਂ ਖਾਵਾਂਗੇ। ਉਦੋਂ ਵਾਲਾ ਹਿਸਾਬ ਆ, ਇੱਕ ਲਾਈਨ ਫ੍ਰੀ ਆ। ਸਹੀ ਗੱਲ, ਉਦੋਂ ਨਹੀਂ ਨਹੀਂ, ਫੋਟੋ ਬਾਅਦ ਚ ਖਿੱਚਣਾ। ਗਾਇਸ, ਹੁਣ ਹਰਮਨ ਲੈ ਕੇ ਆ ਚੁੱਕਾ ਪੀਜ਼ੇ ਤੇ ਦੋ, ਉਹ ਦੋ ਹੀ ਆਏ ਆ, ਦੋ ਨਹੀਂ ਕਿ ਤੂੰ ਲੈ ਗਿਆ ਕਿਤੇ। ਚੱਲ ਦੋ ਹੀ ਖਾਈਏ ਫਿਰ। ਚਲੋ ਗਾਇਸ, ਹੁਣ ਦੋ ਪੀਜ਼ੇ ਆਏ, ਦੋ ਹੋਰ ਹੋਣੇ ਆ, ਫਿਰ ਖਾਣੇ ਆ ਤੇ ਫਿਰ ਚੱਲਦੇ ਗਾਇਸ ਘਰੇ। ਹਾਂਜੀ ਹਾਂਜੀ, ਦੱਸੋ ਵੀਰ।
ਮੈਂ ਕਿਹਾ ਯਾਰ ਗੱਲ ਸੁਣ, ਉਹਦੇ ਕਰਕੇ ਆਪਾਂ ਸਪਰੇ ਲੈਣ ਚੱਲੇ ਮੈਂ ਤੇ ਨੂਰ।
ਹਾਂ ਹਾਂ,
ਚੰਗਾ ਚੰਗਾ, ਚੁੱਪ ਮੁੱਕੀ ਰਹਿਣੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਆ ਪਹਿਲੋਂ ਆ ਖਾ ਲਈਏ ਤਾਂ ਕਰਕੇ ਫਿਰ। ਹਾਂ ਹਾਂਜੀ ਭਾਈ। ਚਲੋ ਭਾਈ, ਚੁੱਕੋ ਫਿਰ। ਹਾਂ ਗਾਇਸ, ਅਨੀਕੇਤ ਰਹਿ ਗਿਆ। ਅਨੀਕੇਤ ਆਂਦਾ ਮੈਂ ਹੋਰ ਲੈ ਕੇ ਆਉਣੇ ਪੀਜ਼ੇ, ਤੇ ਇਹਨੇ ਘਰੇ ਲੈ ਕੇ ਜਾਣੇ, ਇਸ ਕਰਕੇ ਹੁਣ ਆਪਾਂ ਚੱਲੇ ਹਾਂ ਘਰਾਂ ਨੂੰ ਤੇ ਹਰਮਨ ਦੇ ਸਪਰੇਅ ਮਾਰਨੀ ਹੈ, ਫਿਰ ਆਪਾਂ ਨੂੰ ਪਤਾ। ਓਏ ਕੀ ਕੁਝ ਨਹੀਂ ਕਰਨਾ, ਪਤਾ ਨਹੀਂ ਯਾਰ ਮੁੰਡੇ ਕਿਹਦਾ। ਗਾਇਸ, ਹੁਣ ਇਹ ਆ ਚੁੱਕੇ ਨੇ, ਹੁਣ ਆਪਾਂ ਚੱਲੇ ਆ ਕੇਕ ਕੂਕ ਕੱਟਣ ਤੇ ਮੁੰਡੇ ਦਾ ਕੇਕ ਹੁਣ ਕੱਟਦੇ ਆ ਕੇਕ ਉਹਦਾ ਤਾਂ ਫਿਰ ਚੱਲਦੇ ਘਰਾਂ ਨੂੰ। ਓਏ ਹੋ ਓਏ ਗਾਇਸ, ਹੁਣ ਆਪਾਂ ਆਇਆ ਮੇਰੇ ਬੇਕਰੀ ਤੇ ਕੇਕ ਲੈਣ ਹਰਮਨ ਲਈ। ਹਰਮਨ ਹੁਣ ਅੰਦਰੋਂ ਕੇਕ ਲੈ ਕੇ ਆਊਗਾ ਤਾਂ ਫੇਰ। ਆਹੋ ਯਾਰ, ਇਹਨੇ ਤਾਂ ਹੁਣੇ ਡੈਡੀ ਕੋ ਕਰਾਏ ਆ ਮੰਗ ਮੰਗ ਕੇ। ਚਲੋ
ਭਰਾ ਧਿਆਨ ਨਾਲ।
ਠੀਕ ਆ।
ਬਾਹਰ ਹੈ।
ਏਦਾਂ ਹੀ ਦੇ ਦੋਗੇ? ਨਹੀਂ ਨਹੀਂ, ਨਾ ਹੀ।
ਨਹੀਂ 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 ਨਹੀਂ, ਮੂੰਹ ਤੇ ਨਹੀਂ ਭਰਾ ਉਹਦੇ। ਹਰਮਨ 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 ਲਿਖੋ ਹਰਮਨ।
ਹਰਮਨ। Harman H R M N.
ਆ ਲੈ ਲੈ,
ਦੋ
ਟਰਾਈ ਨਹੀਂ ਕਰਦੇ।
ਪੈਕ ਕਰ ਦੋ ਭਾਈ, ਪਾ ਦੋ।
ਚਲੋ ਓਏ, ਰੱਖੋ ਰੱਖੋ। ਨਹੀਂ ਔਨ ਔਨ he ਔਨ।
ਮੈਂ ਨਹੀਂ ਸਨੈਪਚੈਟ ਕਰਦਾ।
Happy birthday. ਓਏ ਓਏ ਰੋਜੋ, ਹਰਮਨ ਗਾੜੀ ਹੋ, ਹਰਮਨ ਗਾੜੀ ਹੋ। ਵੀਡੀਓ ਬਣਾ ਓਏ, ਵੀਡੀਓ ਬਣਾ, ਮੈਂ ਤਾਂ ਬਣਾਉਣਾ।
ਮੈਂ ਕਿਹਾ ਸੋਹਣੀ ਜੀ ਬਣਾਉ।
ਐ ਨੂਰ ਇੱਧਰ ਆ, ਵੀਡੀਓ ਬਣਾ, ਫੜ ਯਾਰ ਨੂਰ, ਫੜ ਯਾਰ। ਉਹ ਦੇ ਨਾ,
ਆ ਲਫਾਫਾ ਵੀ ਚੱਕ ਦੋ।
ਲੈ ਸਪਰੇ ਦੇ ਮਾਮਾ, ਦੇ ਨਹੀਂ ਦਿਆ।
ਆ ਲੈ, ਆ ਫੜ।
ਐਵੇਂ ਵੇਸਟ ਹੀ ਕਰਾਇਆ ਮਾਮਾ ਉਹਨਾਂ ਦਾ ਡੱਬਾ।
ਆ ਲੈ ਰੋਜ਼ਾ, ਖੋਲੀ ਨਾ, ਵੀਡੀਓ ਨਹੀਂ ਖੋਲਣੀ ਤੈਨੂੰ। ਦੋ ਮਿੰਟ ਰੁਕ ਜਾ ਯਾਰ।
ਜਾਂ ਸਟੀਕ ਤੇ ਪਾਈਏ।
ਮੈਂ ਤੇਰੇ ਤੈਨੂੰ ਮੈਂ
ਸਟ੍ਰੀਕ ਪਾਈਏ ਯਾਰ ਸਟ੍ਰੀਕ। ਚੱਲ ਚੱਲ ਚੱਲ, ਕੱਟ ਕੇ ਕੱਟ ਕੇ। ਉਹ ਮੋਮਬੱਤੀਆਂ ਵੀ ਦਿੱਤੀਆਂ ਸੀ ਹੁਣ।
ਕੇਕ ਕੱਟ ਯਾਰ, ਕੇਕ ਕੱਟ।
ਮੋਮਬੱਤੀਆਂ ਨਹੀਂ ਹੋਈਆਂ ਹੈ ਨਹੀਂ।
ਮੋਮਬੱਤੀਆਂ ਰਹਿਣ ਦੇ, ਉਹ ਰਹਿਣ ਦੇ, ਕਿਉਂ ਸੁੱਟਣੀਆਂ ਆ?
ਚੱਲ ਬਾਈ ਕੇਕ। ਉਹ ਕੱਟ, ਤੂੰ ਕੱਟ ਤੇ ਸਹੀ, ਵੇਖੀ ਕਿੰਨਾ ਮਜ਼ਾ ਆਉਂਦਾ। ਰੋਜਾ ਰੋਜਾ ਆ ਕਿੱਥੋਂ ਤੂੰ ਆ ਆ ਵਾਲਾ ਨਾ ਸਾਰਿਆਂ ਦਾ, ਸਾਰੇ ਜਿੰਨੇ ਵੀ ਹੈਗੇ ਆ ਨਾ ਜਿਹੜਾ ਅੱਗ ਵਾਲਾ ਨਾ।
ਲੈ ਯਾਰ, ਤੂੰ ਟੈਨਸ਼ਨ ਕਿਉਂ ਲੈਣਾ? ਚੱਲ ਇੱਕ happy birthday to you, happy.
ਚੱਲ ਇੱਕ ਦੋ ਚੱਲ ਕੱਟ ਦੇ ਭਰਾ।
ਉਹ ਕੱਟ ਯਾਰ, ਤੂੰ ਕੱਟ, ਤੂੰ ਕੱਟ।
Happy birthday to you.
To you, happy birthday to you.
ਆ ਵੇ ਚਲੋ ਮਾਰ
ਆ ਫੜ ਵੇ। ਚਲੋ ਇਹ happy birthday to you, happy birthday to you. ਬਸ ਗਿਆ, ਮੈਂ ਪਿੱਛੇ ਗਾਣਾ ਲਾ ਦਾਂਗਾ ਬੈਕਗ੍ਰਾਉਂਡ ਤੇ। ਬਸ ਕਰੋ ਓਏ ਓਏ, ਸਾਰੀ ਮਕਾ ਸੁੱਟੀ ਕਿੱਦਾਂ ਸਪਰੇ। ਓਏ ਕੇਕ ਦੇ ਨਾ ਪੈਰੇ, ਮੈਂ ਵੱਢ ਸੁੱਟਣਾ ਜੇ ਕੇਕ ਦੇ ਇੱਕ ਵੀ ਪੈ ਗਈ ਤੇ। ਜੇ ਕੇਕ ਤੇ ਜੇ ਕੇਕ ਤੇ ਪੈ ਗਈ ਤੇ ਮੈਂ ਵੱਢ ਸੁੱਟਣਾ ਜੇ ਜਿੰਨੇ ਵੀ ਕੇਕ ਤੇ ਪਾਈ।
ਇੱਧਰ ਮੂੰਹ ਕਰੀ, ਇੱਕ ਵਾਰੀ ਮੂੰਹ ਦਿਖਾ ਦੇ ਯਾਰ।
ਆ ਨਹੀਂ ਪਈ, ਬਚ ਗਏ। ਹਰਮਨ ਮੂੰਹ ਕਰੀ ਓਏ।
ਉਹ ਮੈਂ
ਉਹ ਮੰਮਾ ਕੈਮਰਾ ਵੀ ਧੁੰਦਲਾ ਕਰਤਾ ਈ ਉਹ।
ਕਰ ਦਿੱਤੇ ਮੂੰਹ ਤੇ।
ਚੱਲ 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 ਓਏ, ਇਹਦੇ ਮੂੰਹ ਤੇ ਉਹ ਨਾ ਕਰਨੀ ਤੇ ਓਏ, ਇਹਨੂੰ ਖਵਾਓ ਯਾਰ।
ਚਲਾ ਚਲਾ ਫੋਟੋ ਖਿੱਚੀ ਮੇਰੀ।
ਚੱਲ ਨਹੀਂ ਨਹੀਂ, ਮੋਮਬੱਤੀਆਂ ਨੇ। ਓਏ ਫੋਟੋ ਖਿੱਚ ਦਿੰਨੇ ਆ, ਲੈ ਖਿੱਚਦੀ।
ਹਰਮਨ ਆ ਵੀ ਖਾ ਹਰਮਨ।
ਹਾਂ ਹਰਮਨ ਤੇ ਖਾ ਯਾਰ, ਹਰਮਨ ਆਪਣੇ ਆਪ ਨੂੰ ਖਾਊ। ਹਰਮਨ ਬਰਥਡੇ ਹਰਮਨ ਹੈ।
ਏਦਾਂ ਯਾਰ, ਆ ਵੇਖੋ, ਏਦਾਂ ਚੱਕ ਕੇ ਖਵਾਈ ਜਾਓ ਫੁੱਲ ਫਾਲ। ਇੱਧਰ ਆਵੇ ਆ ਵੀਡੀਓ ਬਣਾਈ ਭੁੱਲਰ
ਚਲੋ ਚਲੋ ਖਾਈ। ਹਾਂ ਹਾਂ ਹਰਮਨ ਏ, ਹਰਮਨ ਹਰਮਨ ਓਏ ਨਾ ਕਰੋ।
ਵੀਡੀਓ ਭੁੱਲਰ।
ਗਾਇਸ ਹੁਣ ਚਲੀਏ ਘਰੇ। ਨਹੀਂ ਕੇਤ ਨੇ ਨਾ ਹਰਮਨ ਦੀ ਜੈਕਟ ਤੇ ਆ ਵੇਖੋ, ਹਰਮਨ ਕਿੱਥੇ ਜੈਕਟ? ਆ ਵੇਖੋ ਯਾਰ, ਇਹਨੇ ਅਨੀਕੇਤ ਨੇ ਕੀ ਗੰਦ ਪਾਇਆ। ਤੇ ਹੁਣ ਆਪਾਂ ਅਨੀਕੇਤ ਲਬੇੜਨ ਆ, ਅਨੀਕੇਤ ਲਬੇੜੋ ਮਿਸ਼ਨ 'ਚ। ਤੇ ਕੇਕ ਪਤਾ ਨਹੀਂ ਕਿੱਥੇ ਚਲ ਗਿਆ। ਆ ਰਿਹਾ ਕੁਝ ਇਸ ਤਰ੍ਹਾਂ ਦਾ ਹਾਲ ਤੇ ਜਿੱਥੇ ਕੇਕ ਕੱਟੇ ਅਨੀਕੇਤ, ਓਹ ਅਨੀਕੇਤ ਏ। ਹੁਣ ਗਾਇਸ ਆਪਾਂ ਚੱਲਦੇ ਘਰੇ, ਤਾਂ ਸਿੱਧਾ ਘਰ ਜਾ ਕੇ ਮਿਲਦੇ ਆ। ਅਨੀਕੇਤ ਕਿੱਦਾਂ ਦਾ ਲੱਗ ਰਿਹਾ ਹੈ? ਗਾਇਸ ਅਨੀਕੇਤ ਨੇ ਬੜਾ ਕੰਮ ਖਰਾਬ ਕੀਤਾ ਸੀ ਸਾਡਾ ਸਾਰਿਆਂ ਦਾ।
ਵੱਡੇ ਮੇਰਾ ਤੇ ਕੰਮ ਜਗ੍ਹਾ ਰਹਿ ਗਈ, ਜਗ੍ਹਾ ਰਹਿ ਗਈ,
ਓਏ ਓਏ ਜੈਕਟ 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 ਲਬੇੜ ਉਹਦੀ, ਜੈਕਟ ਲਬੇੜ।
ਮੈਂ ਰਹਿ ਗਿਆ, ਇੱਧਰ ਲਿਆ।
ਅਨੀਕੇਤ ਦਾ ਸਪਾਈਡਰਮੈਨ ਲਬੇੜ ਲਬੇੜ। ਨਹੀਂ ਸਹੀ, ਨਹੀਂ ਸਹੀ, ਓਏ ਨਹੀਂ ਸਹੀ, ਓਏ ਓਏ ਨਹੀਂ ਸਹੀ, ਨਹੀਂ ਸਹੀ, ਨਹੀਂ ਸਹੀ ਹੈ, ਨਹੀਂ ਸਹੀ। ਗਾਇਸ ਹੁਣ ਆ ਚੁੱਕਾ ਘਰ ਤੇ ਘਰ ਜੋੜਾ ਸੋਰਾ ਨਾਲ ਸਫਾਈਆਂ ਚੱਲਣ ਦੀਆਂ, ਚੈੱਕ ਕਰੋ ਪੋਚੇ ਵੱਜਣ ਦੇ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.